ਗੁਰੂ ਅੰਗਦ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਸੰਪੂਰਨ ਜੀਵਾਂ ਦੀ ਕਲਿਆਣ ਕਰਦੇ ਕਰਦੇ ਚਲੇ ਜਾਂਦੇ ਨੇ। ਇਹ ਵਾਰਤਾ ਭਾਈ ਬਾਲਾ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ, ਆਖਦਾ, ਗੁਰੂ ਅੰਗਦ ਸਾਹਿਬ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਸੰਪੂਰਨ ਜੀਵਾਂ ਦੀ ਕਲਿਆਣ ਕਰਦੇ ਕਰਦੇ ਚਲੇ ਜਾਂਦੇ, ਇੱਕ ਸਿੱਖ ਨਾਲ ਰਸਤੇ 'ਚ ਮਿਲ ਗਿਆ। ਸ੍ਰੀ ਗੁਰੂ ਜੀ ਅੱਗੇ ਅਰਦਾਸ ਕੀਤੀ, ਹੇ ਗੁਰੂ ਜੀ, ਇਹ ਸਿੱਖੀ ਕਰਨੀ ਚੰਗੀ ਹੈ ਕਿ ਫਕੀਰੀ ਕਰਨੀ ਚੰਗੀ? ਗੁਰੂ ਜੀ ਆਂਹਦੇ, ਸੁਣ ਭਾਈ ਸਿੱਖਾ, ਤੂੰ ਨਾ ਸਾਡਾ ਇੱਕ ਕੰਮ ਕਰ, ਫਲਾਣੇ ਨਗਰ 'ਚ ਨਾ ਇੱਕ ਸਾਡਾ ਸਿੱਖ ਰਹਿੰਦਾ, ਉਹ ਸਿੱਖ ਦੇ ਪਾਸ ਜਾਓ, ਸਾਡਾ ਲਿਖਿਆ ਹੋਇਆ ਇਹ ਹੁਕਮਨਾਮਾ ਲੈ ਜਾਓ, ਇਹ ਉਹਨੂੰ ਜਾ ਕੇ ਦੇਣਾ, ਪ੍ਰਸ਼ਾਦ ਉਹਦੇ ਘਰੋਂ ਤਾਂ ਛਕਣਾ ਜੋ ਉਹ ਰੁਪਈਆ ਜਾਂ ਦੋ ਰੁਪਈਏ ਤੈਨੂੰ ਦੇਵੇ, ਫੇਰ ਉੱਥੇ ਪ੍ਰਸ਼ਾਦਾ ਛਕਣਾ ਜਦੋਂ ਰੁਪਈਆਂ ਦਾ ਬੰਦੋਬਸਤ ਕਰਦੇ। ਜਦੋਂ ਤੂੰ ਆਏਗਾ ਨਾ ਫੇਰ ਤੈਨੂੰ ਸਿੱਖੀ ਦੱਸਾਂਗੇ। ਉਹ ਸਿੱਖ ਹੱਥ ਜੋੜ ਕੇ ਕਹਿਣ ਲੱਗਾ, ਹੁਕਮ ਕਰੋ ਮਹਾਰਾਜ ਜੀ, ਉਹੀ ਕਰਾਂਗਾ। ਉਹ ਸਿੱਖ ਨੇ ਗੁਰੂ ਨਾਨਕ ਜੀ ਅੱਗੇ ਬੇਨਤੀ ਕੀਤੀ। ਗੁਰੂ ਨਾਨਕ ਜੀ ਹੁਕਮਨਾਮਾ ਸਿੱਖ ਵੱਲ ਲਿਖਤਾ ਤੇ ਉਹ ਸਿੱਖ ਹੁਕਮਨਾਮਾ ਲੈ ਕੇ ਟੁਰ ਗਿਆ। ਜਦੋਂ ਉਹ ਸ਼ਹਿਰ ਦੇ ਬਾਹਰ ਜਾ ਖੜਾ ਹੋਇਆ, ਪੁੱਛਣ ਲੱਗਾ, ਭਾਈ ਆਹ ਸਿੱਖ ਦਾ ਘਰ ਕਿੱਥੇ ਹੈ? ਉਹਨੇ ਕਿਸੇ ਨੇ ਉਹਨੂੰ ਦੱਸਿਆ ਵੀ ਫਲਾਣੇ ਸਥਾਨ ਤੇ ਉਹਦਾ ਘਰ ਹੈ। ਹੁਣ ਉਹ ਸਿੱਖ ਪੁੱਛਦਾ ਪੁਛਾਉਂਦਾ ਉਸ ਸਿੱਖ ਨੂੰ ਜਾ ਮਿਲਿਆ। ਉਹ ਸਿੱਖ ਨੇ ਉੱਠ ਕੇ ਮੱਥਾ ਟੇਕਿਆ, ਆਂਹਦਾ ਆਈਏ ਜੀ, ਬੈਠੀਏ ਜੀ, ਆਨੰਦ ਕੁਸ਼ਲ ਪੁੱਛੀ, ਸਤਿਕਾਰ ਕੀਤਾ, ਆਪਸ ਵਿੱਚ ਬਹੁਤ ਖੁਸ਼ ਹੋਏ। ਪਰ ਉਹ ਸਿੱਖ ਜਿਹੜਾ ਜਿਹਦੇ ਕੋਲ ਗੁਰੂ ਨਾਨਕ ਸਾਹਿਬ ਜੀ ਨੇ ਘੱਲਿਆ ਸੀ ਨਾ, ਉਹ ਘਰੋਂ ਬੜਾ ਗਰੀਬ ਸੀ, ਨਿਰਧਨ ਸੀ। ਜੇ ਰਾਤੀ ਜੁੜ ਗਿਆ ਦਿਨੇ ਨਹੀਂ ਸੀ ਜੁੜਦਾ, ਜੇ ਦਿਨੇ ਜੁੜ ਗਿਆ ਰਾਤੀ ਨਹੀਂ ਸੀ ਜੁੜਦਾ, ਇੰਨੀ ਗਰੀਬੀ ਸੀ। ਉਹਦੇ ਘਰ ਇੱਕ ਲੜਕੀ ਸੀ। ਉਹ ਲੜਕੀ ਦਾ ਹਜ਼ਾਰ ਰੁਪਈਆ ਇੱਕ ਸ਼ਾਹੂਕਾਰ ਦਿੰਦਾ ਸੀ, ਪਰ ਉਹ ਸਿੱਖ ਨਹੀਂ ਸੀ ਲੈਂਦਾ। ਆਖਦਾ ਸੀ, ਹਜ਼ਾਰ ਰੁਪਈਆ ਲੈ ਲਾ, ਇਹ ਲੜਕੀ ਨੂੰ ਮੇਰੇ ਨਾਲ ਵਿਆਹ ਦੇ। ਪਰ ਉਹ ਸਿੱਖ ਆਂਹਦਾ ਸੀ, ਮੈਂ ਪੈਸੇ ਲੈ ਕੇ ਲੜਕੀ ਨਹੀਂ ਵਿਆਹੁਣੀ। ਓਨੇ ਚਿਰ ਨੂੰ ਉਹ ਸਿੱਖ ਨੇ ਜਿਹਨੇ ਹੁਕਮਨਾਮਾ ਦਿੱਤਾ ਸੀ, ਜਾ ਕੇ ਘਰੇ ਬੈਠਾ ਤੇ ਪ੍ਰਸ਼ਾਦਾ ਤਿਆਰ ਹੋਇਆ। ਆਖਿਆ, ਪ੍ਰਸ਼ਾਦਾ ਤਿਆਰ ਹੈ, ਚੱਲ ਕੇ ਪ੍ਰਸ਼ਾਦਾ ਛਕੋ। ਹੁਣ ਜਿਹੜਾ ਹੁਕਮਨਾਮਾ ਲੈ ਕੇ ਆਇਆ, ਉਹ ਸਿੱਖ ਕਹਿਣ ਲੱਗਾ, ਸੁਣ ਭਾਈ ਸਿੱਖਾ, ਇਹ ਗੁਰੂ ਜੀ ਦਾ ਹੁਕਮਨਾਮਾ, ਪੜ੍ਹ ਲੈ। ਉਹ ਗ੍ਰਸਤੀ ਸਿੱਖ ਨੇ ਹੁਕਮਨਾਮਾ ਲੈ ਕੇ ਨੇਤਰਾਂ ਤੇ ਲਾਇਆ, ਫਿਰ ਸੀਸ ਉੱਪਰ ਰੱਖਿਆ, ਖੋਲ੍ਹ ਕੇ ਪੜ੍ਹਿਆ। ਉਹਦੇ ਉੱਤੇ ਲਿਖਿਆ ਹੈ ਕਿ ਸੌ ਰੁਪਈਆ ਸਾਡੀ ਭੇਟਾ ਦੇਣੀ, ਪੰਜਾਹ ਰੁਪਈਏ ਇਹ ਸਿੱਖ ਦੀ ਭੇਟਾ ਕਰਨੀ, ਇਹ ਉਹਦੇ ਵਿੱਚ ਲਿਖਿਆ ਹੋਇਆ। ਹੁਣ ਉਹਨੇ ਆਖਿਆ, ਪ੍ਰਸ਼ਾਦ ਛਕ ਲਓ। ਹੁਕਮਨਾਮੇ ਵਾਲੇ ਸਿੱਖ ਨੇ ਆਖਿਆ ਵੀ ਮੈਨੂੰ ਗੁਰੂ ਜੀ ਦਾ ਇਹ ਵੀ ਹੁਕਮ ਹੈ ਜੋ ਰੁਪਈਏ ਲੈ ਕੇ ਫੇਰ ਪ੍ਰਸ਼ਾਦਾ ਛਕਣਾ। ਹੁਣ ਗ੍ਰਸਤੀ ਸਿੱਖ ਆਪਣੀ ਇਸਤਰੀ ਨੂੰ ਆਖਣ ਲੱਗਾ, ਕਿਉਂ ਗੁਰੂ ਦੀ ਇਹ ਪਿਆਰੀਏ, ਕਿਵੇਂ ਕਰੀਏ? ਗੁਰੂ ਦਾ ਹੁਕਮ ਹੈ, ਉਹਨੂੰ ਮੋੜਨਾ ਵੀ ਨਹੀਂ। ਉਹ ਸਿੱਖਣੀ ਆਂਦੀ, ਸਵਾਮੀ ਜੀ ਚਿੰਤਾ ਮਤ ਕਰੋ, ਇਹ ਤਨ ਵੀ ਗੁਰੂ ਦਾ ਔਰ ਮਨ ਵੀ ਸੱਚੇ ਗੁਰੂ ਦਾ, ਅਸੀਂ ਵੀ ਗੁਰੂ ਦੇ ਆ, ਸਾਡੀ ਲੜਕੀ ਵੀ ਗੁਰੂ ਦੀ। ਉਹ ਸ਼ਾਹੂਕਾਰ ਇਹਦਾ ਹਜ਼ਾਰ ਰੁਪਈਆ ਦਿੰਦਾ, ਉਹਦੇ ਪਾਸੋਂ ਜਿੰਨੇ ਪੈਸਿਆਂ ਦੀ ਲੋੜ ਆ ਨਾ, ਓਨੇ ਕੁ ਪੈਸੇ ਲੈ ਕੇ ਲੜਕੀ ਨੂੰ ਵਿਆਹ ਦਈਏ। ਗ੍ਰਸਤੀ ਸਿੱਖਾਂ ਦਾ ਭਲਾ ਸਿੱਖਣੀ ਹੈ। ਇਹ ਸਲਾਹ ਕਰਦਿਆਂ ਉਹਨਾਂ ਨੂੰ ਨਾ ਚਾਰ ਘੜੀਆਂ ਲੱਗ ਗਈਆਂ। ਹੁਕਮਨਾਮੇ ਵਾਲਾ ਸਿੱਖ ਉਹਨਾਂ ਦੀ ਗੁਜ਼ਰਾਨ ਦੇਖ ਕੇ ਕਹਿਣ ਲੱਗਾ, ਪਰਮੇਸ਼ਰ ਜੀ, ਇਹਨਾਂ ਦੀ ਤਾਂ ਗੁਜ਼ਰਾਨ ਨਹੀਂ ਹੁੰਦੀ, ਬੜੇ ਗਰੀਬ ਨੇ, ਇਹ ਡੇਢ ਸੌ ਰੁਪਈਆ ਕਿੱਥੋਂ ਦੇਣਗੇ? ਉਹ ਸਿੱਖ ਇਹੋ ਹੀ ਮਨ 'ਚ ਸੋਚਦਾ ਰਿਹਾ। ਓਨੇ ਚਿਰ ਨੂੰ ਉਹ ਗ੍ਰਸਤੀ ਸਿੱਖ ਉੱਠ ਕੇ ਸ਼ਾਹੂਕਾਰ ਦੀ ਦੁਕਾਨ ਤੇ ਗਿਆ, ਜਾ ਕੇ ਪੈਰੀਂ ਪੈਣਾ ਕਰਕੇ ਬੈਠ ਗਿਆ। ਉਹ ਸ਼ਾਹੂਕਾਰ ਨੇ ਆਖਿਆ, ਆਓ ਭਾਈ, ਕਿਸ ਕੰਮ ਆਇਆ? ਉਹ ਗ੍ਰਸਤੀ ਸਿੱਖ ਨੇ ਸ਼ਾਹੂਕਾਰ ਨੂੰ ਆਖਿਆ, ਤੁਸੀਂ ਮੈਨੂੰ ਢਾਈ ਸੌ ਰੁਪਈਆ ਦੇ ਦਿਓ, ਮੇਰੀ ਲੜਕੀ ਤੁਸੀਂ ਵਿਆਹ ਲਓ। ਉਹ ਸ਼ਾਹੂਕਾਰ ਕਹਿਣ ਲੱਗਾ, ਭਾਈ ਸਿੱਖਾ, ਤੂੰ ਹੋਰ ਵੀ ਪੈਸੇ ਲੈ ਲੈ, ਜੇ ਕੋਈ ਹੋਰ ਚੀਜ਼ ਚਾਹੀਦੀ ਉਹ ਵੀ ਲੈ ਜਾ। ਉਹ ਗ੍ਰਸਤੀ ਸਿੱਖ ਆਂਹਦਾ, ਮੈਨੂੰ ਢਾਈ ਸੌ ਦੀ ਲੋੜ ਹੈ। ਉਹ ਸ਼ਾਹੂਕਾਰ ਨੇ ਢਾਈ ਸੌ ਰੁਪਈਆ ਦੇ ਕੇ ਉਹਨੂੰ ਵਿਦਿਆ ਕਰਤਾ। ਸਿੱਖ ਢਾਈ ਸੌ ਰੁਪਈਆ ਲੈ ਕੇ ਉਸ ਹੁਕਮਨਾਮੇ ਵਾਲੇ ਪਾਸ ਆਇਆ। ਦੋ ਸੌ ਰੁਪਈਆ ਹੁਕਮਨਾਮੇ ਦੀ ਭੇਟਾ ਕੀਤਾ, ਪੰਜਾਹ ਰੁਪਈਏ ਸਿੱਖ ਦੀ ਭੇਟਾ ਕੀਤੇ, ਫਿਰ ਪ੍ਰਸ਼ਾਦਾ ਛਕਿਆ। ਰੁਪਈਏ ਲੈ ਕੇ ਉਹਨੇ ਉਹਨਾਂ ਪਾਸੋਂ ਰੁਖਸਤ ਮੰਗੀ। ਉਹ ਸਿੱਖ ਗ੍ਰਸਤੀ ਸਿੱਖ ਨੇ ਤੇ ਉਹਦੀ ਸਿੱਖਣੀ ਨੇ ਉਹ ਸਿੱਖ ਦੇ ਚਰਨਾਂ ਉੱਤੇ ਮੱਥਾ ਟੇਕਿਆ, ਹੱਥ ਜੋੜ ਕੇ ਆਖਿਆ, ਧੰਨ ਸਾਡੇ ਭਾਗ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੁਕਮਨਾਮੇ ਦਾ ਦਰਸ਼ਨ ਪਾਇਆ। ਅੱਜ ਤਾਂ ਭਾਵੇਂ ਅਸੀਂ ਗੁਰੂ ਦਰਬਾਰ ਦੇ ਲਾਗੇ ਚਾਗੇ ਕੋਈ ਕਿਲੋਮੀਟਰ ਦੋ ਕਿਲੋਮੀਟਰ ਦੂਰ ਨਹੀਂ, ਫਿਰ ਵੀ ਅਸੀਂ ਗੁਰੂ ਘਰ ਜਾਣ ਤੋਂ ਕੰਨੀ ਕਤਰਾਉਂਦੇ ਹਾਂ ਵੀ ਟਾਈਮ ਨਹੀਂ। ਪਹਿਲੇ ਸਮਿਆਂ ਦੇ ਵਿੱਚ ਜੇ ਕੋਈ ਪਿੰਡ ਵਿੱਚੋਂ ਜਾਂ ਸ਼ਹਿਰ ਚੋਂ ਜਾਂਦੇ ਵੀ ਸੀ ਨਾ ਸੰਗਤ ਮਹਾਰਾਜ ਜੀ ਦੇ ਦਰਸ਼ਨ ਕਰਨ, ਜਦੋਂ ਉਹ ਸੰਗਤ ਵਾਪਸ ਆ ਜਾਂਦੀ ਸੀ, ਸਾਰੇ ਪਿੰਡ ਵਾਲੇ ਆ ਕੇ ਉਹ ਸੰਗਤ ਦੇ ਦਰਸ਼ਨ ਕਰਦੇ ਸਨ, ਉਹਦੇ ਚਰਨਾਂ ਨੂੰ ਹੱਥ ਲਾਉਂਦੇ ਸਨ ਵੀ ਤੁਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਆਏ ਹੋ ਤੇ ਅਸੀਂ ਤੁਹਾਡੇ ਦਰਸ਼ਨ ਕਰ ਲੈਨੇ, ਸਾਨੂੰ ਵੀ ਗੁਰੂ ਜੀ ਦੇ ਹੀ ਦਰਸ਼ਨ ਹੋ ਜਾਣਗੇ। ਉਹਨਾਂ ਨੇ ਜਿਹੜਾ ਸਿੱਖ ਆਇਆ ਸੀ ਨਾ ਹੁਕਮਨਾਮਾ ਲੈ ਕੇ, ਉਹਦੇ ਚਰਨਾਂ ਤੇ ਮੱਥਾ ਟੇਕਿਆ, ਆਖਿਆ ਧੰਨ ਸਾਡੇ ਭਾਗ ਨੇ ਵੀ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਜਿਹੜਾ ਹੁਕਮਨਾਮਾ ਭੇਜਿਆ ਉਹਦਾ ਦਰਸ਼ਨ ਕੀਤਾ, ਔਰ ਧੰਨ ਤੁਸੀਂ ਹੋ ਜੋ ਗੁਰੂ ਨਾਨਕ ਜੀ ਦੇ ਪਾਸ ਅੱਠੇ ਪਹਿਰ ਰਹਿੰਦੇ ਹੋ। ਇਹ ਬਾਤਾਂ ਕਰਕੇ ਉਹ ਸਿੱਖ ਭੇਟਾ ਲੈ ਕੇ ਉਦੋਂ ਚਲਾ ਗਿਆ। ਮਨ 'ਚ ਕਹਿਣ ਲੱਗਾ, ਭਾਈ ਧੰਨ ਗੁਰੂ ਪੂਰਾ ਔਰ ਧੰਨ ਗੁਰੂ ਮਹਾਰਾਜ ਜੀ ਦੇ ਸਿੱਖ ਨੇ। ਉਹ ਹੁਕਮਨਾਮੇ ਵਾਲਾ ਸਿੱਖ ਰਸਤੇ ਰਸਤੇ ਚਲਾ ਆਉਂਦਾ, ਕੀ ਵੇਖਦਾ ਵੀ ਇੱਕ ਫਕੀਰ ਉੱਥੇ ਬੈਠਾ, ਉਹਦੇ ਪਾਸ ਛਾਂ ਵੇਖ ਕੇ ਨਾ ਉਹ ਸਿੱਖ ਵੀ ਜਾ ਬੈਠਾ। ਇੱਕ ਦੋ ਘੜੀਆਂ ਬੀਤੀਆਂ, ਇੱਕ ਸਦਾਗਰ ਆ ਗਿਆ ਉੱਥੇ। ਉਹਨੇ ਉਹਦੇ ਅੱਗੇ ਇੱਕ ਥਾਲ ਪ੍ਰਸ਼ਾਦ ਦਾ ਉਸ ਫਕੀਰ ਦੇ ਅੱਗੇ ਰੱਖ ਕੇ ਨਾ ਮੱਥਾ ਟੇਕਿਆ, ਦਸ਼ਾਲਾ ਇੱਕ ਫਕੀਰ ਦੇ ਉੱਤੇ ਦੇਤਾ। ਫਿਰ ਦੋ ਘੜੀਆਂ ਬੀਤੀਆਂ, ਇੱਕ ਹੋਰ ਮੁਸਾਫਰ ਆਇਆ, ਉਹਨੇ ਉਹ ਥਾਲ ਵੀ ਚੁੱਕ ਲਿਆ ਪ੍ਰਸ਼ਾਦ ਵਾਲਾ, ਫਕੀਰ ਦੇ ਉੱਪਰੋਂ ਦਸ਼ਾਲਾ ਵੀ ਖਿੱਚ ਕੇ ਲਾਹ ਲਿਆ, ਲੈ ਕੇ ਚਲਾ ਗਿਆ। ਹੁਣ ਫਕੀਰ ਨੇ ਦੇਣ ਵਾਲੇ ਨੂੰ ਇਹ ਨਹੀਂ ਆਖਿਆ ਵੀ ਤੇਰਾ ਭਲਾ ਹੋਵੇ, ਤੇ ਜਿਹੜਾ ਲਾਹ ਕੇ ਲੈ ਗਿਆ ਉਹਨੂੰ ਇਹ ਨਾ ਆਖਿਆ ਵੀ ਤੇਰਾ ਬੁਰਾ ਹੋਵੇ। ਉਸ ਫਕੀਰ ਨੇ ਕਿਸੇ ਨੂੰ ਦੋਵਾਂ ਵਿੱਚੋਂ ਭਲੀ ਬੁਰੀ ਨਹੀਂ ਆਖੀ, ਸਦਾ ਹੀ ਇੱਕ ਰਸ ਰਿਹਾ।
ਆਏ ਦਾ ਹਰਖ ਨਹੀਂ, ਗਏ ਦਾ ਸੋਗ ਨਹੀਂ ਕੀਤਾ। ਚਾਰ ਘੜੀਆਂ ਬੈਠ ਕੇ ਉਹ ਉੱਥੋਂ ਚੱਲਦਾ ਰਿਹਾ। ਜਦੋਂ ਸਿੱਖ ਕਿਤਨੇ ਕੋ ਰਸਤੇ ਆਇਆ ਨਾ, ਉਹਨੂੰ ਰਾਤ ਪੈ ਗਈ। ਇੱਕ ਦਰਖਤ ਦੇ ਹੇਠਾਂ ਜਾ ਬੈਠਾ। ਉਹ ਦਰਖਤ ਦੇ ਉੱਪਰ ਇੱਕ ਜੋੜਾ ਪੰਛੀਆਂ ਦਾ ਰਹਿੰਦਾ ਸੀ। ਉਹ ਪੰਛੀ ਵੀ ਸ੍ਰੀ ਗੁਰੂ ਜੀ ਦੇ ਘਰ ਦੇ ਸਿੱਖ ਸਨ। ਜਦੋਂ ਪੰਛੀ ਨੇ ਦੇਖਿਆ, ਆਪਣੀ ਇਸਤਰੀ ਨੂੰ ਪੁੱਛਿਆ, ਪਰਮੇਸ਼ਰ ਦੀ ਇਹ ਪਿਆਰੀਏ, ਇਹ ਜਿਹੜਾ ਪ੍ਰਾਹੁਣਾ ਸਾਡੇ ਘਰ ਆਇਆ ਹੈ, ਇਹ ਭੁੱਖਾ ਰਹੇਗਾ ਤੇ ਸਾਨੂੰ ਪ੍ਰਾਸ਼ਚਿਤ ਹੋਵੇਗਾ। ਹੁਣ ਪੰਛਨੀ ਕਹਿਣ ਲੱਗੀ, ਪਰਮੇਸ਼ਰ ਦੇ ਪਿਆਰੇ, ਇਸ ਵਕਤ ਦਿਨ ਹੋਵੇ ਫਿਰ ਤਾਂ ਕੋਈ ਲੰਗਰ ਪਾਣੀ ਦਾ ਆਪਾਂ ਸਬੱਬ ਕਰ ਦਿੰਦੇ, ਪਰ ਹੁਣ ਤਾਂ ਸਾਡਾ ਸਰੀਰ ਹਾਜ਼ਰ ਹੈ। ਇੰਨਾ ਕਹਿ ਕੇ ਉਹ ਪੰਛੀ ਦੀ ਪੰਛਨੀ ਉੱਡ ਕਰ ਧੂਏ ਵਿੱਚੋਂ ਚੰਗਿਆੜਾ ਚੁੰਝ ਨਾਲ ਪਕੜ ਕੇ ਲਿਆਈ, ਉਹ ਸਿੱਖ ਦੇ ਅੱਗੇ ਸੁੱਟਤਾ। ਉੱਤੋਂ ਆਪਣੇ ਆਲਣੇ ਦੇ ਕੱਖ ਸੁੱਟ ਤੇ। ਉਹਨੇ ਅੱਗ ਬਾਲੀ, ਚਾਨਣ ਹੋਇਆ। ਉਸ ਸਿੱਖ ਨੇ ਚਾਨਣ ਦੇ ਹੋਣ ਨਾਲ ਹੋਰ ਕੱਖ ਕੰਡਾ ਵੀ ਇਕੱਠਾ ਕਰਕੇ ਚੰਗਾ ਭਾਂਬੜ ਬਾਲ ਲਿਆ। ਹੁਣ ਉਹ ਪੰਛਨੀ ਨੇ ਆਖਿਆ, ਪਿਆਰੇ, ਮੈਂ ਇਹਦੇ ਵਿੱਚ ਜਾ ਪੈਨੀ ਆ। ਆਪਦੇ ਘਰ ਵਾਲੇ ਪੰਛੀ ਨੂੰ ਆਂਦੀ ਵੀ ਮੈਂ ਨਾ ਇਹ ਅੱਗ ਵਿੱਚ ਜਾ ਕੇ ਡਿੱਗ ਪੈਨੀ ਆ, ਇਹ ਭੁੰਨ ਕੇ ਮੈਨੂੰ ਖਾ ਲੇਗਾ। ਉਹਦੇ ਭਰਤੇ ਪੰਛੀ ਨੇ ਆਖਿਆ, ਭਲੀ ਬਾਤ ਹੈ। ਉਹ ਪੰਛਨੀ ਅਗਨ ਵਿੱਚ ਜਾ ਪਈ। ਉਸ ਪੰਛੀ ਦੇਖਿਆ ਵੀ ਇਸਤਰੀ ਮੇਰੀ ਤਾਂ ਮੁਕਤ ਹੋ ਗਈ, ਮੈਂ ਪਿੱਛੇ ਰਹਿ ਕੇ ਕਿਆ ਕਰਨਾ। ਇਹ ਵਿਚਾਰ ਕਰਕੇ ਪੰਛੀ ਵੀ ਵਿੱਚ ਜਾ ਪਿਆ। ਉਹ ਸਿੱਖ ਨੇ ਦੋਵੇਂ ਭੁੰਨ ਕੇ ਖਾ ਲਏ, ਫਿਰ ਸੌਂ ਰਿਹਾ। ਜਾਂ ਸਵੇਰ ਹੋਇਆ ਨਾ, ਉਹ ਸਿੱਖ ਗੁਰੂ ਜੀ ਪਾਸ ਆਣ ਪਹੁੰਚਿਆ, ਚਰਨਾਂ ਤੇ ਮੱਥਾ ਟੇਕਿਆ, ਬੈਠ ਗਿਆ। ਗੁਰੂ ਨਾਨਕ ਸਾਹਿਬ ਜੀ ਆਂਦੇ, ਸੁਣ ਭਾਈ ਸਿੱਖਾ, ਹੁਣ ਤੇਰੀ ਨਿਸ਼ਾ ਹੋਈ ਕਿ ਨਹੀਂ? ਉਹ ਸਿੱਖ ਨੇ ਆਖਿਆ, ਸਤਿਗੁਰੂ ਜੀ, ਆਪ ਸਰਬ ਸ਼ਕਤੀ ਸੰਯੁਕਤ ਹੋ, ਧੰਨ ਗੁਰੂ ਹੋ ਔਰ ਧੰਨ ਗੁਰੂ ਦੇ ਸਿੱਖ ਨੇ। ਗੁਰੂ ਜੀ ਆਂਦੇ, ਸੁਣ ਭਾਈ ਸਿੱਖਾ, ਜੇ ਤਾਂ ਗ੍ਰਸਤੀ ਸਿੱਖ ਬਣਨਾ ਤਾਂ ਉਹਨਾਂ ਪੰਛੀਆਂ ਦੀ ਤਰ੍ਹਾਂ ਕਰ, ਜਾਂ ਉਹ ਹੁਕਮਨਾਮੇ ਮੰਨਣ ਵਾਲੇ ਸਿੱਖ ਜੈਸਾ ਬਣ ਜਾ, ਤੇ ਜੇਕਰ ਘਰ ਛੱਡ ਕੇ ਬਾਹਰ ਜੰਗਲਾਂ 'ਚ ਰਹਿਣਾ ਚਾਹਣਾ ਫਿਰ ਉਸ ਫਕੀਰ ਵਾਂਗੂ ਬਣ ਜਾ। ਜਦੋਂ ਗੁਰੂ ਜੀ ਇਹ ਸੁਣਾਇਆ ਨਾ, ਉਹ ਸਿੱਖ ਨੇ ਸੁਣ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਅਰਦਾਸ ਕੀਤੀ, ਆਖਿਆ, ਹੇ ਸਤਿਗੁਰੂ, ਇਹ ਦੋਵੇਂ ਮਾਰਗੀ ਬੜੇ ਔਖੇ ਨੇ, ਜੇਕਰ ਆਪ ਕਿਰਪਾ ਕਰੋ ਤਾਂ ਮੇਰੇ ਪਿਛਲੇ ਗੁਨਾਹ ਮਾਫ ਕਰੋ ਜੀ। ਆਪ ਦਾ ਦਰਸ਼ਨ ਕੀਤਾ, ਮਿਹਰ ਉੱਪਰ ਮਿਹਰ ਕਰੋ।
ਮੇਰੇ ਤੇ ਮਿਹਰ ਕਰੋ। ਉਸ ਉੱਪਰ ਕਿਰਪਾ ਦ੍ਰਿਸ਼ਟੀ ਮਹਾਰਾਜ ਜੀ ਕੀਤੀ, ਆਖਿਆ ਭਾਈ ਸਿੱਖ ਧਰਮ ਦੀ ਕਿਰਤ ਕਰਨੀ, ਭਾਈ ਸਿੱਖਾ ਧਰਮ ਦੀ ਕਿਰਤ ਕਰਨੀ, ਆਏ ਸਿੱਖ ਦੀ ਟਹਿਲ ਕਰਨੀ, ਸਤਨਾਮ ਦਾ ਸਿਮਰਨ ਕਰਨਾ, ਤੇਰਾ ਵੀ ਭਲਾ ਹੋਵੇਗਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ। ਮਹਾਰਾਜ ਜੀ ਆਂਦੇ ਧਰਮ ਦੀ ਕਿਰਤ ਕਰਨੀ, ਆਏ ਸਿੱਖ ਸੰਗਤ ਦੀ ਟਹਿਲ ਕਰਨੀ, ਸਤਨਾਮ ਦਾ ਸਿਮਰਨ ਕਰਨਾ, ਤੇਰਾ ਵੀ ਭਲਾ ਹੋਵੇਗਾ, ਅੰਤ ਨੂੰ ਸਦਗਤੀ ਨੂੰ ਪ੍ਰਾਪਤ ਹੋਵੇਗਾ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਉਪਦੇਸ਼ ਕਰਕੇ ਫਿਰ ਉੱਥੋਂ ਅੱਗੇ ਚੱਲੇ।